ਖੇਤਾਂ 'ਚ ਫਿਰਦੇ ਆ, ਕੰਮ ਕਰਦੇ ਆ। ਇਹ ਸਾਰਾ ਤਾਮਾ ਝਾਮਾ ਦੇਖਿਆ ਤੇ ਹੁਣ ਆਪਾਂ ਇੱਥੋਂ lusaka ਵੱਲ ਨੂੰ ਚੱਲਦੇ ਆ। lusaka ਨੂੰ ਜਾਂਦੇ ਰਾਹ ਤੇ ਇੱਥੇ ਟੋਲ ਪਲਾਜ਼ਾ, ਕਤੂਬਾ ਟੋਲ ਪਲਾਜ਼ਾ। ਆਪਾਂ ਆਪਣੇ ਬੰਦਿਆਂ ਦੀ ਖੇਤੀਬਾੜੀ ਦਾ ਮਾਹੌਲ ਵੱਡੇ ਪੱਧਰ ਤੇ ਦੇਖਿਆ, ਅੰਗਰੇਜ਼ਾਂ ਦੇ farm ਦੇਖੇ ਆ ਤੇ ਨਾਲ ਹੀ ਇੱਕ ਟਰੱਕਾਂ ਦਾ ਵੀ ਦੇਖਣਾ ਬਣਦਾ। truck ਦੇ ਅੱਗੇ ਲਿਖਿਆ ਗੋਬਿੰਦ। ਬਾਈ ਜੀ, ਦੱਸੋ ਤੁਸੀਂ ਟਰੱਕਾਂ ਬਾਰੇ ਜਾਣਕਾਰੀ ਦਿਓ ਥੋੜ੍ਹੀ ਬਹੁਤੀ।
ਬਾਈ ਜੀ, ਇਹ ਇੱਥੇ ਜਦੋਂ ਹੁਣ ਆਪਣਾ ਕੰਮ ਮੇਨ farming ਤੋਂ ਇਲਾਵਾ ਨਾਲ ਫਰਟੀਲਾਈਜ਼ਰ ਦਾ, ਖਾਦ ਦਾ ਜੀ।
ਠੀਕ ਹੈ ਬਾਈ।
ਖਾਦ ਅਸੀਂ ਲੋਕਲ ਵੀ, ਇੱਥੇ ਵੀ ਜਦੋਂ ਆ ਜਾਂਦੀ, ਇੱਥੋਂ ਵੀ ਖਰੀਦ ਲੈਂਦੇ ਆ।
ਹਾਂਜੀ।
ਪਰ ਸਾਰੇ ਕੰਟਰੀ 'ਚ ਜਿਵੇਂ ਆਪਣੇ ਫਰਟੀਲਾਈਜ਼ਰ ਦੇ ਡਿਪੂ ਨੇ ਜੀ, ਸਟੋਰ।
ਹਾਂਜੀ। ਠੀਕ ਆ।
ਤਕਰੀਬਨ 15 ਡਿਸਟ੍ਰਿਕਟਸ 'ਚ ਸਾਡੇ ਸਟੋਰ ਆ।
ਠੀਕ ਹੈ ਜੀ।
ਉਹਦੀ ਖਾਦ ਇੱਧਰ ਉੱਧਰ ਪਹੁੰਚਾਉਣ ਲਈ ਸਾਨੂੰ ਟਰੱਕਾਂ ਦੀ ਲੋੜ ਵੀ ਪੈਂਦੀ ਹੈ।
ਬਿਲਕੁਲ।
ਤੇ ਵੈਸੇ ਫਿਰ ਇੱਥੇ ਟਰਾਂਸਪੋਰਟ ਵੱਡੀਆਂ ਟਰਾਂਸਪੋਰਟਾਂ ਚੋਂ ਸਰਦਾਰ ਸਤਵੰਤ ਸਿੰਘ ਦੀ ਆ।
ਹਾਂਜੀ।
ਤੇ ਜਾਂ ਆਪਣੇ ਪੰਜਾਬੀਆਂ ਚੋਂ ਉਧਰੋਂ ਆਇਆਂ ਚੋਂ H&H transport ਹੈ, ਬਾਈ ਹੈਰੀ ਢਿੱਲੋਂ ਹੋਣੀ ਰਾਮਪੁਰਾ ਫੂਲ ਵਾਲੇ।
ਠੀਕ ਹੈ ਜੀ।
ਉਹਨਾਂ ਦੀ ਹੈ ਤੇ ਉਹਨਾਂ ਸਾਨੂੰ ਟਰੱਕਾਂ 'ਚ ਗਾਈਡ ਕਰਕੇ ਲਿਆਉਣ ਵਾਲੇ, ਟਰੱਕਾਂ ਦੀ ਸਾਰਾ ਮਤਲਬ ਹੈਲਪ ਜਿੰਨੀ ਕੀਤੀ ਸਾਨੂੰ ਟਰਾਂਸਪੋਰਟ ਸਟਾਰਟ ਕਰਨ ਲਈ, ਉਹ ਹੈਰੀ ਵੀਰ ਨੇ ਕੀਤੀ, ਹੈਰੀ ਢਿੱਲੋਂ ਨੇ।
ਜੀ। ਠੀਕ ਹੈ ਜੀ।
ਵੈਸੇ ਰਾਮਪੁਰਾ ਵਾਲੇ ਜਿਹੜੇ ਕਰਮ africa ਵੀ ਉਹਨਾਂ ਦੀ ਇੱਕ ਟਰਾਂਸਪੋਰਟ ਹੈ।
ਹਾਂ, ਦੇਖੀ ਸੀ ਮੈਂ।
ਹਾਂਜੀ, ਤੇ ਇਹ ਬਈ ਅਸੀਂ ਪਹਿਲਾ truck ਅਸੀਂ ਲਿਆ ਜੀ ਆਹ ਵਾਲਾ।
ਜੀ।
ਤੇ ਇਹਦੇ ਦੂਜੇ ਕਾਰੋਬਾਰਾਂ ਨਾਲੋਂ ਇਹਦੇ ਚ VAT register ਕਰਾਉਣਾ ਪੈਂਦਾ ਜੀ ਟਰਾਂਸਪੋਰਟ 'ਚ।
ਠੀਕ ਹੈ ਜੀ।
ਇਸ ਕਰਕੇ ਕੰਪਨੀ ਵੱਖਰੀ ਬਣਾਈ ਸੀ, ਗੋਬਿੰਦ ਗਲੋਬਲ।
ਗੋਬਿੰਦ ਗਲੋਬਲ, ਓਕੇ ਜੀ।
ਤੇ ਗੁਰੂ ਮਹਾਰਾਜ ਦੇ ਨਾਮ ਦੇ, ਸੱਚੇ ਪਾਤਸ਼ਾਹ ਦੇ।
ਤੇ ਇਹਦੇ ਟਰੱਕਾਂ ਦੀ ਕੀਮਤ ਕਿੰਨੀ ਕੁ ਹੁੰਦੀ ਹੈ ਬਾਈ ਜੀ?
ਬਈ truck ਇਹ ਚਾਈਨੀਜ਼ truck ਹੈ ਜੀ, ਹੋਵੋ ਦਾ।
ਹਾਂ, ਸਿਨੋ truck, ਅੱਛਾ ਜੀ।
ਇਹ ਬਈ ਵਿਦ VAT 45,000 ਡਾਲਰ ਦਾ।
ਠੀਕ ਹੈ ਜੀ।
ਤੇ ਵਿਦਆਊਟ VAT 38 ਕੁ ਦਾ, 38,000 ਡਾਲਰ ਦਾ ਇੱਥੇ ਲੈਂਡ ਕਰ ਜਾਂਦਾ ਜੀ, ਮਿਲ ਜਾਂਦਾ ਰੈਡੀ।
ਠੀਕ ਹੈ।
ਆ ਟ੍ਰੇਲਰ ਜਿਹੜਾ ਜੀ, ਇਹ ਚਾਈਨੀਜ਼ ਨਹੀਂ ਗਾ, ਇਹ ਅਮਰੀਕਨ ਤੇ ਸਾਊਥ ਅਫਰੀਕਨ ਕੰਪਨੀ ਆ ਜੀ, ਹੈਨਰਡ ਫਰੂਹਫ।
ਓਕੇ।
ਤੇ ਇਹ ਟ੍ਰੇਲਰ ਮਤਲਬ ਬਹੁਤ ਸਭ ਤੋਂ ਵਧੀਆ ਟ੍ਰੇਲਰ ਹੀ ਗਿਣ ਸਕਦੇ ਹੋ ਤੁਸੀਂ, ਸਭ ਤੋਂ ਟੌਪ ਕਲਾਸ।
ਠੀਕ ਹੈ।
ਟ੍ਰੇਲਰ ਹੈਨਰਡ ਦਾ।
ਤੇ ਇਹਦੂੰ ਬਾਅਦ
ਉਹ ਭਾਜੀ ਦੀ ਪੋਸਟਰ ਲੱਗਿਆ ਭਾਈ।
ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਬਈ ਐਡਾ ਵੱਡਾ ਸਫ਼ਰ ਕਰਕੇ, ਹਾਂਜੀ, ਇੱਧਰੋਂ ਚੱਲ ਕੇ ਆਏ ਹੋ ਤੇ ਮਨ 'ਚ ਸੀਗਾ, ਇੱਥੇ ਇੱਕ ਨਾ ਟਰੱਕਾਂ ਦੀ ਕੰਪਨੀ ਹੈ ਜੀ ਕਿਸੇ ਦੀ, ਇੰਡੀਅਨ ਬੰਦੇ ਆ।
ਇਹ ਜਦੋਂ ਤੁਸੀਂ ਹਾਂਜੀ।
ਉਹ ਨਾ ਆਪਣੇ ਮਤਲਬ ਜਿਵੇਂ ਇੰਡੀਆ ਦੇ ਜਿਹੜੇ ਕੋਈ ਪਲੇਅਰ ਆ, ਕੁਛ ਆ, ਉਹਨਾਂ ਦਾ ਨਾਂ truck ਤੇ ਉਹ ਲਿਖਿਆ ਹੁੰਦਾ ਉਹਨਾਂ ਦੇ ਹਰ ਇੱਕ truck ਤੇ ਕਿਸੇ ਨਾ ਕਿਸੇ ਦਾ।
ਠੀਕ ਹੈ ਜੀ।
ਤੇ ਜਿੱਦਣ ਤੁਸੀਂ ਆਏ ਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਬਾਈ ਨੂੰ ਆਪਾਂ ਵੀ ਕੋਈ ਹੀਲਾ ਕਰੀਏ।
ਸਰਪ੍ਰਾਈਜ਼ ਦੇ ਦਈਏ।
ਇਹ ਬਹੁਤ ਸਾਊਥ africa, ਡਰਬਨ ਤੋਂ ਵੀ ਹੁਣ ਤਾਂ ਲੋਕਲ ਚੱਲ ਰਿਹਾ।
ਹਾਂਜੀ।
ਸਾਡੇ ਕੋਲ ਦੋ ਹੀ truck ਨੇ, ਇੱਕ ਇਹ ਆ, ਇੱਕ ਹੋਰ ਲਿਆ ਹੁਣ ਅਸੀਂ ਤੇ ਇੱਕ ਹੋਰ ਲੈ ਲਾਂਗੇ ਇਸ ਸਾਲ 'ਚ।
ਠੀਕ।
ਇਹ ਪਹਿਲਾ truck ਹੀ ਆ ਤੇ ਇੱਕ ਨੰਬਰ truck ਹੀ ਆ। ਇਹਦੇ ਅਸੀਂ ਸੋਚਿਆ ਫਿਰ ਵੀ ਇਹਦੇ ਤੇ ਲਾਉਨੇ ਆ ਤੇ ਜਦੋਂ ਆਊਗਾ ਉੱਧਰੋਂ ਕੇਪ ਟਾਊਨ ਤੋਂ ਸੌਰੀ, ਕੇਪ ਟਾਊਨ ਨਹੀਂ, ਡਰਬਨ ਜਾਂਦਾ। ਡਰਬਨ ਤੋਂ ਅਸੀਂ ਕਸੁੰਬਲੇਸੇ ਕਾਂਗੋ ਤੱਕ।
ਕਾਂਗੋ ਤੱਕ।
ਤੇ ਫਿਰ ਦੇਸ਼ਾਂ ਵਿਦੇਸ਼ਾਂ ਚੋਂ ਲੰਘੂਗਾ ਤੇ ਫਿਰ ਅਸੀਂ ਸੋਚਿਆ ਵੀ ਭਾਜੀ ਨੂੰ ਸਮਰਪਿਤ ਕਰੀਏ ਜੀ।
ਸਹੀ ਹੈ। ਨਹੀਂ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ।
GGS Gobind global ਸ਼ਿਪਿੰਗ।
shipping. ਵੈਸੇ ਭਾਵੇਂ ਤੁਸੀਂ ਇਹਨੂੰ ਗੁਰੂ ਮਹਾਰਾਜ ਦੇ ਨਾਂ ਤੇ ਲੈ ਲਓ ਜੀ, ਗੁਰੂ ਗੋਬਿੰਦ ਸਿੰਘ।
ਹਾਂ, ਸਹੀ ਆ, ਉਹ ਤਾਂ ਵੀ, ਹਾਂ, ਇਹ ਤੁਹਾਡੀ ਗੱਲ ਸਹੀ ਹੈ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਪ੍ਰਵਾਨ ਕਰੋ ਜੀ ਸਾਡਾ ਛੋਟਾ ਜਿਹਾ ਉਪਰਾਲਾ।
ਬਹੁਤ ਬਹੁਤ ਧੰਨਵਾਦ। ਹੁਣ ਇਹਦੇ ਨਾਲ ਖੜ ਕੇ ਮੈਂ ਆਪਦੀ ਫੋਟੋ ਖਿੱਚੂਗਾ ਬਾਈ।
ਬਹੁਤ ਵਧੀਆ ਲੱਗਿਆ।
ਹਾਂਜੀ, ਲਿਆਓ ਫੜੀ, ਸੁੱਟ ਦਿਓ।
ਆਹ ਫੋਟੋ ਮੈਂ Zambia ਦੇ ਬਾਰਡਰ ਤੇ ਖਿੱਚੀ ਜਦੋਂ ਮੈਂ ਮਲਾਵੀ ਤੋਂ Zambia 'ਚ ਦਾਖਲ ਹੋਇਆ ਸੀ, ਤੇ ਆਹ ਇਥੋਪੀਆ ਦੀ ਹੈ ਜਦੋਂ ਸਫ਼ਰ ਸ਼ੁਰੂ ਸ਼ੁਰੂ 'ਚ ਕੀਤਾ ਸੀ।
ਸਪੈਸ਼ਲ ਫੀਲ ਕਰਾਇਆ ਨਾ ਭਾਜੀ ਨੇ।
ਸ਼ਾਨਦਾਰ। ਬਾਈ ਉਹਨਾਂ ਨੇ ਦੱਸਿਆ ਕਿ 45,000 ਦਾ ਇਹ truck ਆ, 45,000 ਡਾਲਰ ਗੁਣਾ 87, ਲਗਭਗ 40 ਲੱਖ ਦਾ ਬਣਦਾ ਇਹ।
ਕਿੰਨਾ ਵਧੀਆ ਕਲੀਅਰ ਹੈ ਹਨਾ।
ਪਰ ਜਿਹੜਾ ਪਿਛਲਾ ਟ੍ਰੇਲਰ ਆ, ਉਹਦੀ ਕੀਮਤ ਅੱਡ ਹੁੰਦੀ ਆ। ਉਹਦਾ ਦੱਸਿਓ ਕੀ ਰੇਟ ਹੁੰਦਾ, ਕੀ?
ਇਹ ਜੀ ਜਿਹੜਾ ਟ੍ਰੇਲਰ ਹੈ, 100 through of the drop side trailer.
ਹਾਂਜੀ।
ਇਹ ਨਵਾਂ ਟ੍ਰੇਲਰ ਤਕਰੀਬਨ $37,000 ਦਾ ਮਿਲ ਜਾਂਦਾ ਜੀ। ਬੁਕਿੰਗ ਹੁੰਦੀ ਆ, ਬੁੱਕ ਕਰਾਉਣਾ ਪੈਂਦਾ, ਸਾਊਥ africa ਤੋਂ ਬਣ ਕੇ ਆਉਂਦਾ ਤੇ $37,000 ਦਾ ਆਪਾਂ ਨੂੰ ਕਾਸਟ ਕਰਦਾ ਜੀ ਇੱਥੇ Zambia 'ਚ।
ਠੀਕ ਹੈ। ਲਗਭਗ 80 ਕੁ ਲੱਖ ਦਾ ਮੰਨੀਏ ਸਾਰਾ ਢਾਂਚਾ।
ਆਹ ਲਾ ਲਓ ਜੀ 75 ਕੁ ਲੱਖ ਦਾ, 72 75 ਲੱਖ ਦਾ।
ਠੀਕ ਹੈ, ਧੰਨਵਾਦ ਵੱਡੇ ਬਾਈ ਤੁਹਾਡਾ ਬਹੁਤ ਬਹੁਤ for this appreciation.
Thank you. ਹਾਂਜੀ।
ਮਿਲਾਂ ਗਿਲਾਂਗੇ ਬਾਈ। ਸ਼ੁੱਕਰਵਾਰ 14 ਮਾਰਚ, ਗੁਰਦੁਆਰਾ ਸਾਹਿਬ lusaka, ਦੇਸ਼ Zambia. cycle ਤੇ ਸਮਾਨ ਬੰਨ੍ਹ ਕੇ ਹੁਣ ਆਪਾਂ ਇੱਥੋਂ ਅੱਗੇ ਜਾਣ ਲਈ ਤਿਆਰ ਆ। ਦੋ ਝੋਲੇ ਮੈਂ ਅਗਲੇ ਨਹੀਂ ਬੰਨੇ, ਉਹ ਬਾਈ ਹੁਣਾਂ ਕੋਲੇ ਆ। ਇਹ ਕਹਿੰਦੇ ਰਾਹ 'ਚ ਅਸੀਂ ਗੇੜਾ ਮਾਰਦੇ ਰਵਾਂਗੇ ਪਿੱਛੇ ਤੇ ਉਹ ਰਾਹ 'ਚ ਫੜ ਲਾਂਗੇ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ। ਗੁਰਰਾਜ ਸਿੰਘ।
ਤੁਹਾਡਾ ਬਾਈ ਜੀ ਦਿਲੋਂ ਧੰਨਵਾਦ।
ਹਾਂ ਜੀ।
ਵਾਰ-ਵਾਰ ਜੀ ਆਇਆਂ ਨੂੰ, ਤੁਸੀਂ ਆਏ ਹੋ।
ਜੀ।
ਧੰਨ ਭਾਗ। ਤੇ ਬਾਈ ਸਾਰੀ ਸਿੱਖ ਸੰਗਤ, ਈਵਨ ਜਿੰਨੇ ਇੰਡੀਅਨ ਭੈਣ ਭਰਾ ਇੱਥੇ ਰਹਿੰਦੇ ਆ, ਸਾਰਿਆਂ ਵੱਲੋਂ ਤੁਹਾਡਾ ਜੀ ਆਇਆਂ ਨੂੰ ਤੇ ਆਇਆਂ ਦਾ ਧੰਨਵਾਦ, ਖਾਸ ਕਰਕੇ ਜਿੰਨੇ ਸਿੱਖ ਭਰਾ ਆ ਔਰ ਵਿਸ਼ੇਸ਼ ਤੌਰ ਜਿਹੜੇ ਇਸ ਵੇਲੇ ਛੁੱਟੀ ਕਰਕੇ ਇੱਥੇ ਹੈ ਨਹੀਂ ਸੀ, ਇੰਡੀਆ ਬੈਠੇ ਆ, ਉਹਨਾਂ ਸਾਰਿਆਂ ਦੀ ਵੀ ਹਾਜ਼ਰੀ ਪ੍ਰਵਾਨ ਕਰਿਓ।
ਜੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਚੰਗਾ ਬਾਈ।
ਹੁਣ ਸਾਰਿਆਂ ਨੇ ਬਹੁਤ ਖਿਆਲ ਰੱਖਿਆ ਨਾ ਇਹਨਾਂ ਦਾ।
ਜੱਫੇ ਕਿੱਥੇ ਪੈਂਦੇ ਮਜੇਲਾ।
ਆਪਣੇ
ਚੰਗਾ ਵੀਰੇ, ਸਤਿ ਸ਼੍ਰੀ ਅਕਾਲ। Okay, Simranjeet Singh, Guru Nanak council of Zambia, ਇਸ ਗੁਰਦੁਆਰਾ ਸਾਹਿਬ ਦਾ ਵੀ ਇਹੀ ਨਾਮ ਆ। ਠੀਕ ਆ ਯਾਰਾ, ਆਪਾਂ ਮਿਲਦੇ ਰਹਾਂਗੇ। ਹਜੇ ਤੁਸੀਂ ਮੈਨੂੰ ਪਤਾ ਮੇਰੇ ਮਗਰ ਆਉਣਾ। ਚਲੋ ਬਾਈ।
ਬਾਈ ਬਾਕੀ ਕੋਈ ਗੱਲ ਨਹੀਂ, ਤੁਸੀਂ ਆਪਾਂ ਰੱਖਾਂਗੇ ਸੰਪਰਕ ਤੇ ਤੁਹਾਨੂੰ ਅਸੀਂ Zambia ਬਾਰਡਰ ਤੱਕ, ਅਸੀਂ ਤੁਹਾਨੂੰ ਜ਼ਿੰਬਾਬਵੇ ਤੱਕ ਕਰਕੇ ਆਵਾਂਗੇ ਜੀ।
ਚਲੋ, ਧੰਨਵਾਦ ਤੁਹਾਡਾ।
ਤੁਹਾਡੇ ਮਗਰ ਕੋਈ ਵੀ ਚੀਜ਼ ਲੋੜ ਹੋਈ, ਹੁਕਮ ਤੁਸੀਂ
ਹੁਣ ਭਾਜੀ ਫਿਰ ਤੋਂ cycle ਤੋਂ ਸਟਾਰਟ ਕਰਨਗੇ।
ਜੀ ਮਗਰ।
ਬਸ ਚੜ੍ਹਦੀ ਕਲਾ।
ਹੁਣ ਆ ਚੁੱਕੇ ਨੇ। ਵਾਹਿਗੁਰੂ।
ਬੋਤਲਾਂ ਕੱਢ ਕੇ ਸਾਰੀਆਂ ਭਰ ਲਈਆਂ। ਇਹ ਤਾਂ ਹੁਣੀ ਲੱਗ ਜਾਣੀਆਂ।
ਇਹ ਰੱਖ ਲਓ ਬੋਤਲਾਂ। ਬੋਤਲਾਂ ਇੱਕ ਦੋ ਮੈਂ ਵੀ ਰੱਖ ਲੈਣਾ, ਬਾਕੀ ਬੋਤਲ ਚ ਪਾ ਲੈਣੀ ਆ। Give me bottle.
ਬੋਤਲ ਬੋਤਲ ਰੱਖ ਲਈ ਪਾਣੀ ਦੀ।
ਹਮ।
Give one more. Thank you.
ਪਾਣੀ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ।
ਇੱਕ ਹੋਰ ਦੇ ਦਿਓ।
ਜਿੰਨਾ ਪਾਣੀ ਓਨਾ ਘੱਟ ਹੈ। ਗਰਮੀ ਵੀ ਹੁੰਦੀ ਹੈ ਨਾ ਫਿਰ ਬਹੁਤ।
ਮੈਨੂੰ ਵੀ ਭਰ ਦਿਓ। Give me one bottle.
ਸਹੀ ਹੈ ਭਾਜੀ, ਮੈਂ ਦੇਖਿਆ ਕਿੰਨੀ ਵਾਰੀ ਨਾ ਡੇਲੀ ਬਹੁਤ ਪਾਣੀ ਦੀ ਬੋਤਲਾਂ ਲੈਂਦੇ ਆ। ਉਹ ਰਾਜ ਭਾਜੀ ਦਾ ਵੀ ਸ਼ੁਕਰੀਆ, ਇਹਨਾਂ ਨੇ ਬਹੁਤ ਟਾਈਮ ਦਾ ਭਾਜੀ ਨੇ ਰੱਖਿਆ ਹੈ ਨਾ, ਬਹੁਤ ਖਿਆਲ ਰੱਖਿਆ, ਸਾਰੀ ਜਗ੍ਹਾ ਘੁਮਾਇਆ ਇਹਨਾਂ ਨੂੰ ਰੱਖਿਆ,
ਹਮ।
Open the door.
ਬਹੁਤ ਖਿਆਲ ਰੱਖਿਆ ਇਹਨਾਂ ਦਾ।
ਮਿਲਾਂਗੇ ਕਹੀਂ ਔਰ। ਓਕੇ ਭਾਈ ਜੀ, ਕੀਪ ਮਿਸਿੰਗ ਮੀ।
ਇਹ ਪੈਡਲ,
ਚਲੋ ਜੀ।
ਤੇ ਗਾਰਾ ਛੱਡ ਦਈਏ।
ਹਾਂਜੀ ਹਾਂ, ਤੁਰੋ ਥੋੜਾ ਜਿਹਾ ਤੇ ਫਿਰ ਛੱਡ।
ਫਿਰ
ਕੋੜੀ ਪੜਦਾ ਫਿਰ ਮੈਂ।
ਇਹ ਚੱਲ ਚੱਲ ਭਾਈ ਚੱਲ, ਹੁਣ cycle ਚਲਾ ਚੱਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਓਕੇ ਵੀਰ ਜੀ।
4-5 ਦਿਨ ਆਪਾਂ ਸਾਈਕਲਿੰਗ ਆਫ ਰਹੀ। ਅੱਜ cycle ਤੇ ਦੁਬਾਰੇ ਚੜ੍ਹਨ ਦਾ ਸਬੱਬ ਬਣਿਆ ਤੇ lusaka ਨੂੰ ਫਤਿਹ ਬੁਲਾਉਣ ਦਾ ਸਬੱਬ ਵੀ ਅੱਜ ਹੀ ਆ। lusaka ਤੋਂ ਲਗਭਗ 50 ਕਿਲੋਮੀਟਰ ਦੀ ਪੈਡਲਿੰਗ ਕਰਾਂਗੇ ਆਪਾਂ ਹੁਣ। 2 ਵਜੇ ਸਫ਼ਰ ਸ਼ੁਰੂ ਕੀਤਾ ਤੇ 50 ਕਿਲੋਮੀਟਰ cycle ਚਲਾ ਕੇ ਕਫੂਏ ਨਾਂ ਦਾ ਸ਼ਹਿਰ ਆਊਗਾ। ਅੱਜ ਰਾਤ ਨੂੰ ਉੱਥੇ ਰਵਾਂਗੇ।
ਹਮ।
ਸ਼ਹਿਰ ਦੇ ਵਿਚਕਾਰ ਆ ਮੇਨ ਹਾਈਵੇ ਆ, ਤਾਂ ਕਰਕੇ ਉੱਥੇ ਰੌਣਕ ਪੂਰੀ ਆ। ਤੇ ਆਹ lusaka ਦਾ ਇੱਕ ਬਹੁਤ ਵੱਡਾ ਚੌਂਕ ਆ, ਲਾਈਟਾਂ ਲੱਗੀਆਂ ਹੋਈਆਂ ਨੇ ਮੇਨ ਰੋਡ ਦੇ ਉੱਤੇ। ਉਧਰਲੇ ਪਾਸੇ ਪੁਲਿਸ ਮੁਲਾਜ਼ਮ ਖੜੇ ਆ।
ਦਿਲ ਮਰਾਵੇ ਤੂੰ ਕਿਹੜੇ ਅਰਸ਼ ਦਾ ਤਾਰਾ।
ਹੁਣ ਸਾਡੇ ਵਾਲੇ ਵਿੱਚ ਬਣਾਈ ਸੀ ਨਾ। ਹਮ।
ਇਹ ਦੇਖੋ ਦੇਖੋ
ਹਮ।
ਕਿੰਨੀ ਸੋਹਣੀ ਜਗ੍ਹਾ ਹੈ ਨਾ।
ਹਮ।
ਇਸ ਤਰ੍ਹਾਂ ਜਾਪਾਨ ਜਪੂਨ ਚ ਆ ਗਏ।
ਸ਼ਹਿਰਾਂ 'ਚ cycle ਚਲਾਉਣਾ ਬਹੁਤ ਔਖਾ ਲੱਗਦਾ ਮੈਨੂੰ।
ਹਮ।
ਇਸ ਤਰ੍ਹਾਂ ਹੈ ਨਾ ਜਾਪਾਨ ਚ ਵੀ ਇਸ ਤਰ੍ਹਾਂ ਦੀ ਚੀਜ਼ਾਂ ਹੈ, ਵੱਡੀ ਵੱਡੀ ਇਸ ਤਰ੍ਹਾਂ ਬਿਲਡਿੰਗਾਂ।
ਇੱਕ ਤਾਂ 10-10 ਮਿੰਟਾਂ ਬਾਅਦ ਮੈਪ ਵੇਖਣਾ ਪੈਂਦਾ, ਫੋਨ ਕੱਢਣਾ ਪੈਂਦਾ ਜਦੋਂ ਕੋਈ ਮੋੜ ਘੋੜ ਆ ਜਾਂਦਾ।
ਹਮ।
ਤੇ ਦੂਜਾ ਥੋੜੀ ਜਿਹੀ ਟ੍ਰੈਫਿਕ ਵੱਧ ਹੁੰਦੀ ਆ, ਤੇ ਜਿੱਥੇ ਤੇਜ਼ ਟ੍ਰੈਫਿਕ ਹੋਵੇ ਤੇ ਤੇਜ਼ ਨਾਲ ਰਲਣਾ ਪੈਂਦਾ, ਥੋੜ੍ਹਾ ਜਿਹੀ ਕਾਹਲੀ ਪੈਡਲਿੰਗ ਕਰਨੀ ਪੈਂਦੀ ਆ। ਆਹ ਬੈਂਕ ਆ ਆਪਣੇ ਖੱਬੇ ਹੱਥ ਇੰਡੋ Zambia ਬੈਂਕ, ਇੰਡੀਆ ਤੇ Zambia ਦੇ ਸਾਂਝੇ ਬੈਂਕ ਨੇ ਇਹ।
ਇੰਡੋ Zambia
ਪੈਡਲਿੰਗ ਕਰਦੇ ਕਰਦੇ ਆਪਾਂ ਲਗਭਗ 13 ਕਿਲੋਮੀਟਰ ਦੂਰ ਆ ਗਏ ਹੋਮ ਸਿਟੀ ਸ਼ਹਿਰ lusaka ਦੇ ਜਾਂਦੀ ਵਾਰ ਦੇ ਝਾਕੇ ਬਾਕੀ।
ਹਮ।
ਸਾਹ ਚੜਿਆ।
ਹੁਣ ਇੱਥੋਂ ਬਾਹਰ ਨਿਕਲਣਾ ਸ਼ੁਰੂ ਹੋ।
ਹਾਂ, ਪੇਚ ਲਾ ਕੇ ਆਈ ਨਾ।
ਸਭ ਤੋਂ ਵੱਧ ਟੋਲ ਪਲਾਜ਼ੇ ਮੈਂ ਆਹ ਦੇਸ਼ 'ਚ ਦੇਖੇ ਆ, lusaka ਦੀਆਂ ਸੜਕਾਂ ਤੇ।
ਥੋੜਾ ਰੈਸਟ ਲੈ ਲਓ ਵਿੱਚ ਨਾ ਮਾਰ ਕੇ।
ਪੈਡਲ ਮਾਰਦੇ ਮਾਰਦੇ ਆਪਾਂ ਸ਼ਹਿਰ ਤੋਂ ਚੰਗਾ ਬਾਹਰ ਨਿਕਲ ਆਏ। 38 ਕਿਲੋਮੀਟਰ, 38 ਕਿਲੋਮੀਟਰ ਬਾਹਰ ਆਏ ਆ। 2 ਘੰਟਿਆਂ 'ਚ ਪੰਧ ਨਿਕਲ ਜਾਂਦਾ, ਕੋਈ ਬਹੁਤਾ ਨਹੀਂ, ਪੱਧਰ ਜਿਹਾ ਸੀ ਨਾ ਤਾਂ ਕਰਕੇ।
ਨਾਲੇ ਹੁਣ ਆਦਤ ਵੀ ਪੈ ਗਈ ਇਹਨੂੰ।
ਇੰਨਾ ਸਫ਼ਰ ਕਰ ਲਿਆ ਇਹਨਾਂ ਨੇ।
ਹਨਾ, ਉਤਰਾਈ ਆ ਗਈ ਮੈਂ ਤਾਂ ਹਨਾ।
ਪੱਧਰ ਆਉਂਦੇ ਆਉਂਦੇ ਪਹਾੜਾਂ ਦੇ ਵਿੱਚ ਦਾਖਲ ਹੋਈ ਜਾਂਦੇ ਆਪਾਂ ਤੇ ਪਹਾੜਾਂ ਦਾ ਥੋੜਾ ਥੋੜਾ ਉੱਚਾ ਨੀਵਾਂ ਥਾਂ ਸ਼ੁਰੂ ਹੋ ਜਾਂਦਾ। ਮੈਂ 45 ਕਿਲੋਮੀਟਰ ਆਇਆ, 2 ਕਿਲੋਮੀਟਰ ਹੋਰ ਜਾ ਕੇ ਅੱਜ ਰੁਕੂੰਗਾ। ਦਿਨ ਹਜੇ ਬਹੁਤ ਖੜਾ। ਇੱਥੇ ਇੱਕ ਬੱਚਾ ਰਹਿੰਦਾ, ਆਪਣਾ ਪੰਜਾਬੀ ਪਰਿਵਾਰ ਆ ਕੋਈ, ਉਹਨਾਂ ਦੇ 13 ਸਾਲ ਦਾ ਬੱਚਾ, ਉਹਦੇ ਮੈਨੂੰ ਕਈ ਸੁਨੇਹੇ ਆਏ ਆ ਤੇ ਤਾਂ ਕਰਕੇ ਮੈਂ ਉੱਥੇ ਕਿਤੇ ਨੇੜੇ ਰੁਕੂੰਗਾ ਤੇ ਉਹ ਵੀਰ ਨੂੰ ਫੋਨ ਕਰੂੰਗਾ, ਦਰਸ਼ਨ ਮੇਲੇ ਕਰਾਂਗੇ।
ਸਾਰੇ ਮਿਲਣਾ ਚਾਹੁੰਦੇ ਆ ਭਾਈ ਨੂੰ ਹਨਾ। ਇੱਕ ਹੁੰਦਾ ਨਾ ਆਪਣਾ ਬੰਦਾ ਆ ਰਿਹਾ।
ਲੀਲੋ ਲੌਜ। ਆਪਣੇ ਮਿੱਤਰਾਂ ਤੋਂ ਜਦੋਂ ਬਾਹਰ ਨਿਕਲ ਜਾਂਦੇ ਆ ਤਾਂ ਉਸ ਤੋਂ ਬਾਅਦ ਆਪਣੇ ਟਿਕਾਣੇ, ਆਪਣਾ ਘਰ, ਇਹੋ ਜਿਹੇ ਸ਼ਾਨਦਾਰ ਲੌਜ ਹੁੰਦੇ ਨੇ। ਪਰ africa ਦੀ ਖੂਬਸੂਰਤੀ ਆ ਕਿ ਇੱਥੇ ਲੌਜ ਇਹੋ ਜਿਹੇ ਬਹੁਤ ਬਣੇ ਹੋਏ ਆ ਥਾਂ ਥਾਂ ਤੇ।
ਇਹ ਸਾਰੀ ਜਗ੍ਹਾ ਇੰਨੀ ਵਧੀਆ ਨਾ, ਹਰਿਆਲੀ ਹਰਿਆਲੀ।
ਓਨੇ ਸਗੋਂ ਦੀ ਘੁੰਮਣ ਵਾਲੇ ਲੋਕ ਨਹੀਂ ਦਿਖਦੇ ਜਿੰਨੇ ਇੱਥੇ ਲੌਜ ਬਣੇ ਹੁੰਦੇ। ਆਪ ਹੀ ਐਤਵਾਰ ਨੂੰ ਜਾਂ ਕਿਸੇ ਦਿਨ ਇਹ ਆਪ ਹੀ ਚਿੱਲ ਆਊਟ ਜਾਂ ਕਰਨ ਵਾਸਤੇ ਕਮਰਾ ਕੁਮਰਾ ਸ਼ਹਿਰੋਂ ਬਾਹਰ ਲੈ ਕੇ ਤੇ ਫਿਰ ਉੱਥੇ ਰਹਿੰਦੇ ਰਹਿੰਦੇ ਨੇ। ਲੀਲੋ ਲੌਜ ਸ਼ਾਨਦਾਰ ਹੈ।
ਸੋਹਣਾ ਜਿਹਾ ਹਨਾ।
13 ਸਾਲ ਦਾ ਨੌਜਵਾਨ cycle ਤੇ ਆਪਾਂ ਨੂੰ ਮਿਲਣ ਲਈ ਆਇਆ।
ਇਹ ਆ ਗਿਆ
ਸਤਿ ਸ੍ਰੀ ਅਕਾਲ ਛੋਟੇ ਵੀਰ, ਕਿੱਦਾਂ?
ਵਧੀਆ, ਤੁਹਾਡਾ ਕੀ ਹਾਲ?
ਜੱਫੀ ਪਾ। ਮੈਂ ਬਹੁਤ ਵਧੀਆ। ਤੇ ਇੱਥੇ ਨਾ ਇੱਕ ਮੈਲਬਨ ਗ੍ਰੀਨ ਨਾਂ ਦਾ ਹੈਗਾ ਇੱਕ,
ਮੈਂ ਕੰਪਨੀ ਚ ਪਤਾ ਨਹੀਂ।
ਚਲ ਦੇਖਦੇ ਹਾਂ ਆਪਾਂ।
ਛੋਟਾ ਹੈ ਨਾ ਜਿਹਾ, ਉਹਨੂੰ ਦਿਖਦਾ ਨਹੀਂ।
ਜਿੱਥੇ ਆ ਕੇ ਮੈਂ ਰੁਕਿਆ ਸੀ, ਇਹਨਾਂ ਕੋਲੇ ਕਮਰਾ ਬਹੁਤਾ ਹੀ ਮਾੜਾ ਜਿਹਾ ਸੀ। ਇੱਥੇ 900 ਮੀਟਰ ਤੇ ਇੱਕ ਹੋਰ ਟਿਕਾਣਾ ਹੈਗਾ, ਉੱਥੇ ਨੂੰ ਵੇਖਦੇ ਹਾਂ ਜਾ ਕੇ। ਤੇ ਹੁਣ ਅਸੀਂ ਇੱਕ ਤੋਂ ਦੋ cycle ਹੋ ਗਏ। ਦੂਜਾ ਨੌਜਵਾਨ ਆਪਣਾ ਬੋਲੀ ਤੋਂ ਮਝੈਲ ਲੱਗਦਾ, ਬਾਕੀ ਪੁੱਛਦੇ ਹਾਂ ਵੀਰ ਨੂੰ ਕਿਹੜੀ ਜਗ੍ਹਾ ਤੋਂ ਹੈ। ਅੱਛਾ ਠੀਕ ਹੈ ਜੀ, Melbourne Green Executive Plus Lodge ਨਵਾਂ ਬਣਿਆ ਲੱਗਦਾ ਇਹ।
ਹਮ।
ਜਗ੍ਹਾ ਸੋਹਣੀ ਆ, ਖੁੱਲੀ ਆ ਤੇ ਇੱਥੇ ਜਿਹੜੀ ਬਜਰੀ ਆ ਨਾ ਸੱਜਰੀ ਆ, ਬਜਰੀ ਸੱਜਰੀ, ਤਾਂ ਕਰਕੇ ਪਤਾ ਲੱਗਦਾ ਵੀ ਜਗ੍ਹਾ ਨਵੀਂ ਆ ਇਹ। ਤੇ ਜਦੋਂ ਇੰਟਰਨੈਟ ਤੇ ਆਪਾਂ ਨੂੰ ਇਹੋ ਜਿਹੀਆਂ ਥਾਵਾਂ ਦਿਸਦੀਆਂ ਨੇ, ਫਿਰ ਉਹਨਾਂ ਦਾ ਲਾਹਾ ਲੈਣਾ ਚਾਹੀਦਾ।
ਲੈ ਬਣ ਗਈ ਹੋਣੀ ਸੈਟਿੰਗ ਹੋਣੀ।
ਇਧਰਲੇ ਪਾਸੇ ਕਮਰੇ ਬਣੇ ਹੋਏ ਨੇ ਤੇ ਇਹਨਾਂ ਕਮਰਿਆਂ ਚੋਂ ਕਿਸੇ ਚ ਅੱਜ ਆਪਣਾ ਟਿਕਾਣਾ ਹੋਊਗਾ। ਵਾਹ ਬਈ, ਕਮਰੇ ਹੀ ਕਮਰੇ ਨੇ।
ਰਾਤ ਨੂੰ ਸਟੇ ਕਰਨ ਲਈ ਵੀ ਦੇਖਣਾ ਪੈਂਦਾ ਨਾ ਕਿੱਥੇ ਰੁਕਣਾ।
ਇੰਟਰਨੈਟ ਤੇ ਵੀ ਇਹੋ ਜਿਹੀ ਫੋਟੋ ਚਾੜੀ ਹੋਈ ਹੈ ਇਹਨਾਂ ਨੇ।
ਉਹ ਨਾਲ ਬਿਲਕੁਲ
यहाँ ग्राउंड रेडी हो रहे हैं, वहाँ जिम में प्लेयर रेडी हो रहे हैं। हम तो ना ग्राउंड ना प्लेयर है। ओए, मैं प्लेयर हूँ। अब कहाँ बाजी? अरे जूपी लूडो पर। यस, क्रिकेट को जब आएगा तब आएगा, तो अभी मजे कराएगा। हाँ, तो download the app from Zupee.com, खेलो लूडो और लाखों तक कैश जीत जाओ।
ਖਤਮ ਹੋ ਗਈ।
इस खेल में वित्तीय जोखिम शामिल है और इसकी आदत लग सकती है। जिम्मेदारी से खेलें।
ਹਾਂ, keep the fan, thank you.
ਚਮਕਦੇ ਆਪਾਂ ਯਾਰ ਪੂਰੇ, ਜ਼ਿਆਦਾ ਚਮਕੀ ਜਾਂਦੇ ਵੈਸੇ, ਇੰਨੇ ਚਮਕਣੇ ਨਹੀਂ ਚਾਹੀਦੇ ਹਨਾ। ਆ ਇੱਥੋਂ ਠੀਕ ਆ, ਠੀਕ ਆ। ਇੱਥੇ ਕਮਰਾ ਮਿਲ ਗਿਆ ਇੱਕ ਸੋਹਣਾ, 550 ਕਵਾਚਾ ਤੇ 400 ਚ ਮੰਨ ਜਾਂਦੇ ਆ, ਘਟ ਜਾਂਦੇ ਹੁੰਦੇ ਆ, ਕਿਉਂਕਿ ਓਨੇ ਲੋਕ ਹੈ ਨਹੀਂ ਜਿੰਨੇ ਕਮਰੇ ਬਣਾਈ ਬੈਠੇ ਆ ਇਹ। ਤੇ ਆਪਣੇ ਨਾਲ ਛੋਟਾ ਵੀਰ ਬੈਠਾ ਗੁਰਮਹਿਕ ਸਿੰਘ। ਗੁਰਮਹਿਕ, ਤੁਸੀਂ ਕਿਹੜੀ ਥਾਂ ਤੋਂ ਬਾਈ?
ਹਾਂਜੀ।
ਕਿਹੜੀ ਜਗ੍ਹਾ ਤੋਂ ਪੰਜਾਬੋਂ?
ਅਸੀਂ ਖੇਮਕਰਨ ਜੀ, ਮਾਛੀਕੇ ਤੋਂ।
ਖੇਮਕਰਨ, ਪਿੰਡ ਮਾਛੀਕੇ।
ਹਾਂਜੀ।
ਤੁਸੀਂ ਕਦੋਂ ਦੇ ਇੱਥੇ ਦੇਸ਼ 'ਚ?
ਸਾਨੂੰ 1 ਸਾਲ ਹੋ ਚੱਲਿਆ।
1 ਸਾਲ ਹੋ ਗਏ?
ਹਾਂਜੀ।
ਤੁਹਾਡੇ ਬਾਪੂ ਜੀ ਪਹਿਲਾਂ ਪਰਿਵਾਰ ਤੁਹਾਡਾ, ਫਾਦਰ ਸਾਹਿਬ?
ਹਾਂਜੀ, ਫਾਦਰ ਸਾਹਿਬ ਨੂੰ 13 ਕੁ ਸਾਲ ਹੋ ਚੱਲੇ।
13 ਸਾਲ ਹੋ ਗਏ।
13 ਸਾਲ, ਹਾਂਜੀ।
ਤੁਸੀਂ ਕਿੰਨਵੀਂ ਕਲਾਸ ਪੜ੍ਹਦੇ ਹੋ?
9th ਚ।
ਸਕੂਲ ਹੈਗੇ ਨੇ ਇੱਥੇ?
ਹਾਂਜੀ, ਸਕੂਲ ਹੈਗੇ, ਮੈਂ ਮਲੁੰਦੂ ਸਕੂਲ 'ਚ।
ਮੇਰਾ ਕਹਿਣ ਦਾ ਭਾਵ ਇੰਡੀਅਨ ਸਕੂਲ ਨੇ ਉਹ ਜਾਂ?
ਇੰਡੀਅਨ ਸਕੂਲ ਹੈਗੇ, ਪਰ ਉਹ lusaka 'ਚ ਪੈ ਜਾਂਦੇ ਨੇ।
lusaka 'ਚ। ਤੁਸੀਂ ਇੱਥੇ ਹੀ ਪੜ੍ਹਦੇ ਹੋ ਕਫੂਏ 'ਚ ਹੀ?
ਹਾਂਜੀ।
ਠੀਕ ਹੈ ਯਾਰ, ਠੀਕ ਹੈ, ਠੀਕ ਹੈ। ਤੁਸੀਂ ਮੈਨੂੰ ਕਿਵੇਂ ਲੱਭਿਆ? ਉਹ ਨੈਟ ਤੇ ਹੀ ਦੇਖਦੇ ਹੋ?
ਹਾਂਜੀ, YouTube ਤੋਂ ਮੇਰੇ ਮਾਮਾ ਜੀ ਨੇ ਦੱਸਿਆ ਸੀ।
ਠੀਕ ਹੈ ਜੀ, ਠੀਕ ਹੈ। ਕਿਆ ਬਾਤ ਹੈ ਯਾਰ, ਖੁਸ਼ੀ ਹੁੰਦੀ ਹੈ ਇਹਨਾਂ ਦੇਸ਼ਾਂ 'ਚ ਆਪਾਂ ਨੂੰ ਇਹ ਬੱਚੇ ਮਿਲਦੇ ਆ।
ਸ਼ਰਮਾ ਰਿਹਾ ਹੈ ਨਾ।
ਇਹਨੇ WhatsApp ਤੇ ਸੁਨੇਹਾ ਭੇਜਿਆ ਆਪਣੇ ਬੱਚੇ ਨੇ, ਰੰਗ ਵਧੀ ਘਟੀ ਜਾਂਦਾ ਯਾਰ, ਪਤਾ ਨਹੀਂ ਕੀ ਹੋਇਆ ਵਾ। ਇਹਨਾਂ ਨੇ ਸੁਨੇਹਾ ਭੇਜਿਆ ਮੈਨੂੰ, ਕਹਿੰਦੇ ਕਿ ਭਾਈ ਸਾਨੂੰ ਜ਼ਰੂਰ ਮਿਲ ਕੇ ਜਾਣਾ ਕਫੂਏ ਦੇ ਵਿੱਚ। ਮੇਰੀ ਉਮਰ 13 ਸਾਲ, ਮੈਂ ਸਕੂਲ ਤੋਂ ਛੁੱਟੀ ਲਊਂਗਾ ਜਦੋਂ ਤੁਸੀਂ ਸਾਡੇ ਕੋਲੇ ਆਉਣਾ ਹੋਇਆ, ਤੇ ਮੇਰੇ ਫਾਦਰ ਸਾਹਿਬ ਵੀ ਛੁੱਟੀ ਲੈਣਗੇ। ਛੁੱਟੀ ਲੈਣ ਦੀ ਲੋੜ ਤਾਂ ਨਹੀਂ ਪਈ ਅੱਜ?
ਨਾ, ਅੱਜ ਤੇ ਹੁਣ ਛੁੱਟੀ ਸੀ, ਮਤਲਬ ਸਪੋਰਟਸ।
ਹੋਲੀ ਦੀ ਛੁੱਟੀ?
ਨਾ, ਹੋਲੀ ਦੀ ਤੇ ਨਹੀਂ।
ਨਾ, ਨਾ, ਛੁੱਟੀ ਲੈਣੀ ਸੀ ਇਹਨੇ।
ਸਕੂਲੇ ਮਤਲਬ ਸਪੋਰਟਸ ਡੇ ਤੇ ਛੁੱਟੀਆਂ।
Sports day.
Okay, ਚਲੋ, ਸਪੋਰਟਸ ਡੇ ਦਾ ਲਾਹਾ ਇਹ ਹੋ ਗਿਆ ਵੀ ਸਾਨੂੰ ਇੱਥੇ ਮਿਲਣਾ ਮੌਕਾ ਮਿਲ ਗਿਆ ਤੇ ਛੁੱਟੀ ਨਹੀਂ ਮਾਰਨੀ ਪਈ। ਥੋੜਾ ਸ਼ਹਿਰ ਸੋਹਣਾ।
ਅਫਸੋਸ ਹੋ ਗਿਆ।
ਕਾਫੂਆ ਤੇ ਆਪਾਂ lusaka ਤੋਂ ਲਗਭਗ 50 ਕਿਲੋਮੀਟਰ ਇਸ ਵੇਲੇ ਦੂਰ ਬੈਠੇ ਹਾਂ। ਹਾਂ, ਤੇ ਜਿੱਥੇ ਤੁਸੀਂ ਰਹਿੰਦੇ ਹੋ, ਉੱਥੇ ਸਾਰੇ ਇੰਡੀਅਨ ਨੇ?
ਹਾਂਜੀ, ਸਾਰੇ ਇੰਡੀਅਨ।
ਕੱਲੇ ਇੰਡੀਅਨ ਆ ਜਾਂ ਹੋਰ ਪਾਕਿਸਤਾਨੀ ਜਾਂ ਹੋਰ ਸਾਰੇ ਰਲਵੇਂ ਮਿਲਵੇਂ ਆ?
ਨਾ, ਸਾਰੇ ਇੰਡੀਅਨ ਆ।
ਇੰਡੀਅਨ ਆ, ਠੀਕ ਹੈ। ਜਿੱਥੇ ਕਿ ਇਸ ਵੇਲੇ ਫਿਰਦੇ ਆ ਆਪਾਂ, ਜਿਹੜੀ ਕਲੋਨੀ 'ਚ ਬੱਚਾ ਰਹਿੰਦਾ, ਇਹਨਾਂ ਦੇ ਘਰ ਦਾ ਆਲਾ ਦੁਆਲਾ ਹੀ ਆ। ਤੇ ਆਹ ਜਿਹੜੇ ਪਹੀਆਂ ਨੇ, ਇਹਨਾਂ ਦੇ ਖੇਡਣ ਖੁੱਡਣ ਲਈ ਇੱਧਰ ਗੇੜਾ ਸ਼ੇੜਾ ਮਾਰਦੇ ਆ। ਤੇ ਸੂਰਜ ਆਪਦੇ ਘਰ ਵੱਲ ਚੱਲਿਆ, ਆਪਾਂ ਇੱਥੇ ਇਹਨਾਂ ਦੇ ਘਰ ਵੱਲ ਚੱਲੇ ਆ। ਫੋਟੋ ਵੀ ਖਿੱਚਾਂਗੇ ਆਪਾਂ। ਆਪਣਾ ਨੌਜਵਾਨ ਨਾਲ ਆਪਦੇ ਬਾਪੂ ਜੀ ਨੂੰ ਲੈ ਕੇ ਆਇਆ। ਕਿੱਦਾਂ ਬਾਈ ਜੀ?
ਬਹੁਤ ਵਧੀਆ ਜੀ।
ਬਾਈ ਹੁਣਾਂ ਦਾ ਨਾਮ ਇੰਦਰਜੀਤ ਸਿੰਘ। ਹਾਂਜੀ। ਇੰਦਰਜੀਤ, ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ?
ਮੈਨੂੰ ਜੀ 13 ਸਾਲ ਹੋ ਗਏ, 2012 ਤੋਂ।
2012 ਤੋਂ ਤੁਸੀਂ ਇੱਥੇ?
ਹਾਂਜੀ, Zambia.
Zambia 'ਚੋਂ।
ਹਾਂਜੀ।
ਤੇ ਬਹੁਤੀ ਗੱਲਬਾਤ ਆਪਾਂ ਫਿਰ ਸਵੇਰੇ ਕਰਦੇ ਹਾਂ ਚੈਨਲ 'ਚ, ਸਵੇਰੇ ਮਿਲਦੇ ਹਾਂ ਆਪਾਂ।
ਹਾਂਜੀ।
ਠੀਕ ਆ, ਸਤਿ ਸ਼੍ਰੀ ਅਕਾਲ ਦੋਵੇਂ ਬਾਈਆਂ ਨੂੰ। ਓਕੇ ਜੀ।
ਨੌਜਵਾਨ ਮਹਿਕਦੀਪ ਦੇ ਘਰੇ ਜਾ ਕੇ ਪ੍ਰਸ਼ਾਦਾ ਪਾਣੀ ਛਕਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣੇ, ਰੋਟੀ ਪਾਣੀ ਬਹੁਤ ਸਵਾਦ ਸੀ। ਤੇ ਇੱਥੇ ਮੈਨੂੰ ਬਾਈ ਹੋਣਾਂ ਨੇ ਦੱਸਿਆ ਕਾਫੂਏ ਦੇ ਵਿੱਚ ਇੱਕ ਵੱਡੀ ਇੰਡਸਟਰੀ ਲੱਗੀ ਹੋਈ ਆ, ਉਹ ਇੰਡਸਟਰੀ 'ਚ ਆਪਣੇ ਹੋਰ ਪੰਜਾਬੀ ਭਰਾ ਵੀ ਕੰਮ ਕਰਦੇ ਨੇ। ਜੇ ਸਵੇਰੇ ਸਬੱਬ ਬਣਿਆ ਸਾਰਿਆਂ ਦੇ ਦਰਸ਼ਨ ਕਰਾਂਗੇ, ਉਸ ਤੋਂ ਬਾਅਦ ਆਪਾਂ ਗਾਂਹ ਨੂੰ ਨਿਕਲਾਂਗੇ। ਤੇ ਇਹ video ਵਿੱਚ ਜਿਹੜੀ ਤੁਸੀਂ ਦੇਖੀ ਆ ਬਹੁਤ ਕੁਝ ਸੀ, ਮਗਰਮੱਛ, ਫੁਹਾਰੇ, ਖੇਤੀਬਾੜੀ ਦੇ ਸੰਦ, ਸਾਰਾ ਕੁਝ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ, ਸਤਿਕਾਰ ਤੇ ਜੁੜੇ ਰਹੋ ਆਪਣੇ ਸਫ਼ਰ ਨਾਲ। ਆਉਂਦੇ ਦਿਨਾਂ ਦਾ ਸਫ਼ਰ ਇਹ ਤੋਂ ਵੀ ਵੱਧ ਦਿਲਚਸਪ ਹੁੰਦਾ ਜਾਊਗਾ। ਆਪਾਂ ਅਗਲੇ ਦੇਸ਼ ਦੇ ਬਾਰਡਰ ਤੋਂ ਲਗਭਗ ਮੈਨੂੰ ਲੱਗਦਾ ਵੀ 500 ਕਿਲੋਮੀਟਰ ਦੂਰ ਬੈਠੇ ਹਾਂ। 5 ਦਿਨਾਂ 'ਚ ਆਪਾਂ ਅਗਲਾ ਬੰਦ ਕੱਢ ਕੇ ਨਵੇਂ ਦੇਸ਼ ਦੇ ਵਿੱਚ ਦਾਖਲ ਹੋਵਾਂਗੇ ਤੇ ਲਗਾਤਾਰ ਹੁਣ cycle ਸਫ਼ਰ ਆਪਣਾ ਜਾਰੀ ਰਹੂਗਾ। ਜੁੜੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਕਰਿਓ ਤੇ video ਹੇਠਾਂ ਕਮੈਂਟ ਟਿੱਪਣੀਆਂ ਜ਼ਰੂਰ ਕਰਿਓ।
ਤੇ ਗਾਇਸ, ਇੱਥੇ ਹੀ video ਖਤਮ ਹੁੰਦੀ। ਤੁਸੀਂ ਤੇ ਤੁਹਾਨੂੰ ਕਿੱਦਾਂ ਲੱਗਿਆ vlog, ਤੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ 'ਚ ਆਪਣੀ ਟਿੱਪਣੀਆਂ ਜ਼ਰੂਰ ਦਿਓ ਵੀ ਤੁਹਾਨੂੰ vlog ਕਿੱਦਾਂ ਲੱਗਿਆ ਤੇ reaction ਕਿੱਦਾਂ ਲੱਗਿਆ। ਤੇ ਹੋਰ ਸੁਣਾਓ, ਸਾਰੇ ਠੀਕ, ਘਰ-ਬਾਰ ਸਾਰਿਆਂ ਦੇ ਵਧੀਆ?
ਤੇ ਅੱਜ ਸਾਨੂੰ ਨਾ ਬਹੁਤ ਕੁਝ ਦੇਖਣ ਨੂੰ ਮਿਲਿਆ, ਮਗਰਮੱਛ ਤੇ ਉਹਨਾਂ ਦੀ ਚੀਜ਼ਾਂ ਬਣਦੀਆਂ ਕਿਵੇਂ ਹਨਾ, ਉਧਰ ਕਈ ਖਾਂਦੇ ਵੀ ਨੇ, food ਵਗੈਰਾ ਚ ਹੁੰਦਾ, ਬਰਗਰ ਵੀ ਦੇਖਿਆ ਆਪਾਂ ਮਗਰਮੱਛ ਦਾ, ਸਨੇਕ ਵਗੈਰਾ ਸਾਰੇ ਦੇਖੇ ਅੱਜ ਤੇ ਬਹੁਤ ਵਧੀਆ। ਹੁਣ ਮਤਲਬ ਵੀਰ ਜੀ ਦਾ ਸਾਰਾ cycle ਦਾ ਹੀ ਚੱਲੇਗਾ, ਥੋੜੀ ਰੈਸਟ ਮਿਲੀ ਸੀ ਪਰ ਹੁਣ ਸਾਰੇ cycle ਦਾ ਚੱਲੇਗਾ। ਤਾਂ ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਸ਼ੇਅਰ ਸਬਸਕ੍ਰਾਈਬ ਵੀ ਕਰਿਓ। Thanks for watching.
Thank you.
ਤੁਸੀਂ
Thank you.
Thanks for watching.
ਤੇ ਗਾਇਸ, ਹੋਰ video ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ। ਚੰਗਾ, ਚੱਲਦੇ ਹਾਂ।